ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ baba budha sahib ji ਦਾ ਜੋਤੀ ਜੋਤ ਪੁਰਬ ਮਨਾ ਰਹੇ ਹਾਂ। ਗਿਆਨੀ ਕਰਨਜੀਤ ਸਿੰਘ ਜੀ ਨੇ ਬੜੇ ਵਿਸਥਾਰ ਦੇ ਨਾਲ ਉਹਨਾਂ ਦਾ ਇਤਿਹਾਸ ਸਰਵਣ ਕਰਵਾਇਆ ਹੈ। baba budha sahib ji ਜਦੋਂ ਜੋਤੀ ਸਰੂਪ ਵਿੱਚ ਅਭੇਦ ਹੋਣ ਲੱਗੇ, ਉਹਨਾਂ ਦਾ ਸੀਸ ਛੇਵੇਂ ਪਾਤਸ਼ਾਹ ਮਹਾਰਾਜ ਦੇ ਗੋਦੀ ਦੇ ਵਿੱਚ ਸੀ ਔਰ ਚਿਹਰੇ ਦੇ ਮਹਾਰਾਜ ਦੇ ਦਰਸ਼ਨ ਕਰ ਰਹੇ ਸੀ ਬਾਬਾ ਬੁੱਢਾ ਸਾਹਿਬ। ਔਰ ਸਤਿਗੁਰੂ ਜੀ ਨੇ ਆਪ ਆਖਿਆ ਸੀ, ਬਾਬਾ ਜੀ ਆਪ ਜੀ ਰਮਦਾਸ ਚਲੇ ਜਾਓ। ਤੇ ਉਤੋਂ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਸੱਚੇ ਪਾਤਸ਼ਾਹ ਚਲੇ ਤਾਂ ਜਾਣਾ, ਪਰ ਮੇਰੇ ਮਨ ਦੀ ਅਭਿਲਾਸ਼ਾ ਹੈ ਅੰਤਮ ਸਮੇਂ ਮਹਾਰਾਜ ਮੈਨੂੰ ਤੁਹਾਡੇ ਦਰਸ਼ਨ ਹੋਣ ਤੇ ਮੇਰਾ ਸੀਸ ਤੁਹਾਡੀ ਗੋਦੀ ਵਿੱਚ ਹੋਵੇ ਤੇ ਮੈਂ ਮਹਾਰਾਜ ਤੁਹਾਡੇ ਦਰਸ਼ਨ ਕਰਦਾ ਚਿਹਰੇ ਦੇ ਸੰਸਾਰ ਤੋਂ ਰੁਖਸਤ ਹੋਵਾਂ। ਸਤਿਗੁਰੂ ਜੀ ਨੇ ਅੱਗੋਂ ਬਚਨ ਕੀਤਾ, ਤਿਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਉ। ਇਹ ਬਖਸ਼ਿਸ਼ਾਂ ਤਾਂ ਆਪ ਜੀ ਤੇ ਪਹਿਲਾਂ ਹੀ ਹਨ। ਸੋ ਇਸ ਕਰਕੇ ਗੁਰੂ ਸਾਹਿਬ ਜੀ ਨੇ ਬਚਨ ਦਿੱਤਾ। ਮਹਾਰਾਜ ਅੰਤਮ ਸਮੇਂ baba budha sahib ji ਦੇ ਪਾਸ ਪਹੁੰਚੇ ਔਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੀਆਂ, ਵੱਡੇ ਗੁਰੂ ਮਹਾਰਾਜ ਦੀਆਂ ਜੋ ਸਾਖੀਆਂ ਸਨ ਸਰਵਣ ਕਰਦੇ ਰਹੇ। ਗੁਰੂ ਸਾਹਿਬ ਕੀਰਤਨ ਹੁੰਦਾ ਰਿਹਾ ਔਰ ਅੰਮ੍ਰਿਤ ਵੇਲੇ baba budha sahib ji ਜਦੋਂ ਜੋਤੀ ਸਰੂਪ ਵਿੱਚ ਅਭੇਦ ਹੋਣ ਲੱਗੇ ਤੇ ਉਹਨਾਂ ਨੂੰ ਇੱਕ ਗੱਲ ਯਾਦ ਆ ਗਈ। ਆਪਣੇ ਸੁਪੁੱਤਰ ਨੂੰ ਆਵਾਜ਼ ਮਾਰੀ, ਆਪਣੇ ਪੁੱਤ ਦਾ ਹੱਥ ਛੇਵੇਂ ਪਾਤਸ਼ਾਹ ਦੇ ਦਸਤੇ ਮੁਬਾਰਕ ਹੱਥ ਦੇ ਵਿੱਚ ਦੇ ਕੇ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਸਰੀਰ ਵਿੱਚ ਜਿੰਨਾ ਵੀ ਜ਼ੋਰ ਸੀ, ਜਿੰਨਾ ਵੀ ਤਾਣ ਸੀ, ਉਹ ਉਹਨਾਂ ਨੇ ਲਾ ਕੇ ਤੇ ਛੇਵੇਂ ਪਾਤਸ਼ਾਹ ਦੇ ਤੇ ਆਪਣੇ ਪੁੱਤਰ ਦੇ ਹੱਥ ਨੂੰ ਬੜੇ ਘੁੱਟ ਕੇ ਉਹਨਾਂ ਨੇ ਉਸ ਹੱਥ ਨੂੰ ਘੁੱਟਿਆ। ਔਰ baba budha sahib ji ਨੇ ਆਖਿਆ, ਸੱਚੇ ਪਾਤਸ਼ਾਹ, ਜਿਵੇਂ ਪਹਿਲੇ ਜਾਮੇ ਤੋਂ ਲੈ ਕੇ ਛੇਵੇਂ ਜਾਮੇ ਤੱਕ ਮੇਰੇ ਨਾਲ ਨਿਭਾਈ ਹੈ, ਇਸੇ ਤਰ੍ਹਾਂ ਮਹਾਰਾਜ ਮੇਰੇ ਪੁੱਤ ਪੋਤਿਆਂ ਨਾਲ ਵੀ ਨਿਭਾਇਓ। ਆਖੋ ਸਤਿਨਾਮ ਸ੍ਰੀ।
ਹੁਣ ਗੱਲ ਇਹ ਹੈ ਵੀ ਜਿਹੜੀ ਸਿੱਖੀ ਦੀ ਜਾਇਦਾਦ ਹੈ, ਇਹ ਤਾਂ ਜਿਉਂਦੇ ਜੀ baba budha sahib ji ਵਾਂਗੂ ਸਾਨੂੰ ਆਪਣੇ ਬੱਚਿਆਂ ਦੇ ਨਾਮ ਲਵਾਉਣੀ ਪਏਗੀ, ਪੁੱਤ ਪੋਤਿਆਂ ਦੇ। ਜਿਹੜੀ ਦੂਜੀ ਜਾਇਦਾਦ ਹੈ ਦੁਨਿਆਵੀ, ਉਹ ਤਾਂ ਸਾਡੇ ਜਾਣ ਤੋਂ ਬਾਅਦ ਵੀ ਸਾਡੇ ਪੁੱਤ ਪੋਤਿਆਂ ਦੇ ਨਾਂ ਤੇ ਆ ਜਾਣੀ ਹੈ, ਉਹ ਕੋਈ ਯਤਨ ਕਰਨ ਦੀ ਲੋੜ ਨਹੀਂ। ਪਰ ਇਹ ਸਿੱਖੀ ਵਾਲੀ ਜਾਇਦਾਦ ਜਿਉਂਦੇ ਜੀ ਸਾਨੂੰ ਅਗਲੀ ਪੀੜ੍ਹੀ ਨੂੰ ਦੇਣੀ ਪਵੇਗੀ। ਤੋ baba budha sahib ji ਦਾ ਜੋ ਜੀਵਨ ਵਿਸਥਾਰ ਹੈ, ਉਹ ਆਪ ਜੀ ਨੇ ਸਰਵਣ ਕੀਤਾ ਹੈ ਔਰ ਉਹਨਾਂ ਦੇ ਜੀਵਨ ਤੋਂ ਹੀ ਸਿੱਖਿਆ ਮਿਲਦੀ ਹੈ ਵੀ ਜਿੰਨਾ ਵੀ ਸਾਡਾ ਜੀਵਨ ਹੈ ਉਹ ਮਹਾਂਪੁਰਸ਼ਾਂ ਦੇ ਸੰਗ ਹੋ ਕੇ ਗੁਰੂ ਮਹਾਰਾਜ ਦੀ ਤਾਬਿਆ ਦੇ ਵਿੱਚ ਨਾਮ ਸਿਮਰਨ ਕਰਦਿਆਂ ਸਾਡਾ ਬਤੀਤ ਹੋਵੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਜੀਵਨ ਵੀ ਇਸੇ ਤਰ੍ਹਾਂ ਬਤੀਤ ਹੋਵੇ। ਤੇ ਜੇਕਰ ਸਿੱਖੀ ਦੀ ਜਾਇਦਾਦ ਸਾਡੇ ਘਰ ਵਿੱਚ ਨਹੀਂ ਹੈ ਤਾਂ ਅਸੀਂ ਸਮਝੋ ਸੰਸਾਰ ਦੇ ਵਿੱਚੋਂ ਕੁਝ ਨਹੀਂ ਖੱਟਿਆ। ਸਾਰਾ ਕੁਝ ਕੋਠੀਆਂ, ਕਾਰਾਂ, ਜ਼ਮੀਨਾਂ, ਜਾਇਦਾਦਾਂ ਹੋਣ ਦੇ ਬਾਵਜੂਦ ਵੀ ਅਸੀਂ ਕੰਗਾਲ ਹਾਂ। ਜੇਕਰ ਗੁਰੂ ਤੋਂ ਬੇਮੁਖ ਹਾਂ, ਗੁਰੂ ਤੋਂ ਦੂਰ ਹੋ ਗਏ ਹਾਂ, ਜੇਕਰ ਅਸੀਂ ਆਪਣੀ ਪੀੜ੍ਹੀ ਨੂੰ, ਅਗਲੀ ਨੂੰ ਸਿੱਖੀ ਦੀ ਦਾਤ ਜਿਹੜੀ ਹੈ ਗੁਰੂ ਦੇ ਪਾਸੋਂ ਨਹੀਂ ਦਵਾ ਸਕੇ। ਸੋ ਇਹ baba budha sahib ji ਦੇ ਜੀਵਨ ਤੋਂ ਸੇਧ ਮਿਲਦੀ ਹੈ। ਤੇ ਦੂਜੀ ਗੱਲ ਹੋਰ ਹੈ ਵੀ ਸ੍ਰੀ ਹਰਿਮੰਦਰ ਸਾਹਿਬ ਜੀ ਦੇ baba budha sahib ji ਤੋਂ ਬਾਅਦ ਹਾਲੇ ਹੁਣ ਸਾਢੇ ਪੰਜ ਸੌ ਸਾਲ ਆਪਾਂ ਮਨਾ ਕੇ ਹਟੇ ਹਾਂ। ਸੋ ਇੰਨੇ ਸਮੇਂ ਦੇ ਦੌਰਾਨ ਔਰ ਅੱਗੇ ਹਜ਼ਾਰਾਂ ਲੱਖਾਂ ਸਾਲ, ਕਰੋੜਾਂ ਸਾਲ ਇਹ ਜਿਹੜਾ ਧਰਮ ਹੈ ਸਿੱਖ ਧਰਮ, ਇਹਨੇ ਪੁਰਾਤਨ ਹੋਣਾ ਹੈ। ਹਾਲੇ ਤਾਂ ਸ਼ੁਰੂਆਤ ਹੀ ਹੈ ਤੇ ਸ਼ੁਰੂਆਤ ਦੇ ਵਿੱਚ ਹੀ ਜਿਹੜੇ ਸਾਡੇ ਸਿੰਘ ਸਾਹਿਬਾਨ ਰਿਟਾਇਰ ਹੋ ਜਾਂਦੇ ਹੈ ਜਾਂ ਉਹ ਡਿਊਟੀ ਦੇ ਦੌਰਾਨ ਹੀ ਚਲਾਣਾ ਕਰ ਜਾਂਦੇ ਹੈ, ਉਹਨਾਂ ਦੀਆਂ ਜਿਹੜੇ ਸੰਸਕਾਰ ਹਨ ਗੁਰੂ ਘਰਾਂ ਦੇ ਵਿੱਚ ਕਰਨ ਦੀ ਬਜਾਏ ਜਿੱਥੇ ਉਹਨਾਂ ਦਾ ਨਿਵਾਸ ਸਥਾਨ ਹੈ, ਜਿੱਥੇ ਉਹਨਾਂ ਦੀ ਜ਼ਮੀਨ ਦਾ ਜਾਇਦਾਦ ਹੈ ਆਪਣੀ ਨਿੱਜੀ, ਉੱਥੇ ਉਹਨਾਂ ਦੇ ਸੰਸਕਾਰ ਹੋਣੇ ਚਾਹੀਦੇ ਹੈ। ਤੇ ਜੇਕਰ ਇਹਨਾਂ ਸਿੰਘ ਸਾਹਿਬਾਨਾਂ ਦੇ ਮੁੱਖ ਗ੍ਰੰਥੀਆਂ ਦੇ ਸੰਸਕਾਰ ਇਸ ਤਰ੍ਹਾਂ ਗੁਰੂ ਘਰਾਂ ਦੇ ਵਿੱਚ ਹੋਣ ਲੱਗ ਪਏ ਤੇ ਇਹ ਗੁਰੂ ਘਰ ਤਾਂ ਮੜੀਆਂ ਬਣ ਕੇ ਰਹਿ ਜਾਣਗੇ। ਇਸ ਕਰਕੇ ਬਾਬਾ ਬੁੱਢਾ ਸਾਹਿਬ ਦੇ ਜੀਵਨ ਤੋਂ ਸਾਨੂੰ ਇਹ ਬੜੀ ਵੱਡੀ ਸੇਧ ਮਿਲਦੀ ਹੈ ਵੀ ਜਦੋਂ ਉਹਨਾਂ ਦਾ ਅੰਤਿਮ ਸਮਾਂ ਆਇਆ, ਉਦੋਂ ਆਪਣੇ ਘਰ ਦੇ ਵਿੱਚ ਨਿੱਜੀ ਜਿਹੜੀ ਜ਼ਮੀਨ ਸੀ ਉਹਨਾਂ ਦੀ, ਉਹਦੇ ਵਿੱਚ ਉਹਨਾਂ ਨੇ ਆਪਣਾ ਸੰਸਕਾਰ ਕਰਵਾਇਆ ਤੇ ਉੱਥੇ ਚਲਾਣਾ ਕੀਤਾ। ਭੁੱਲਾਂ ਚੁੱਕਾਂ ਦੀ ਖਿਮਾ, ਸਤਿਕਾਰ ਸਹਿਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।